ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੋਰ ਦੱਸੋ ਜੀ, ਤੁਸੀਂ ਸਭ ਕਿੱਦਾਂ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਹੁਣ ਟਾਈਮ ਹੋ ਗਿਆ ਸਵੇਰ ਦਾ, ਸਵੇਰ ਦੇ ਨਾ ਅੱਠ ਵੱਜ ਕੇ ਨੌ ਮਿੰਟ ਹੋ ਗਏ ਆ। ਤਰੀਕ ਅੱਜ ਹੈਗੀ ਆ ਤੇਰਾਂ ਅਕਤੂਬਰ, ਦਿਨ ਅੱਜ ਹੈਗਾ ਸੋਮਵਾਰ। ਤੇ ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੁਣ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਇੱਕ ਵੀਰ ਦੀ ਹੱਡ ਬੀਤੀ। ਉਸ ਵੀਰ ਨੇ ਦੱਸਿਆ, ਕਹਿੰਦਾ ਵੀ ਆ ਇੱਕ ਪਾਠ ਕਰਨ ਦੇ ਨਾਲ ਸਾਡਾ ਅੱਠ ਸਾਲਾਂ ਤੋਂ ਰੁਕਿਆ ਹੋਇਆ ਕੰਮ ਸਿਰਫ ਚਾਲੀ ਦਿਨਾਂ ਦੇ ਵਿੱਚ ਹੋ ਗਿਆ। ਸੋ ਉਸ ਵੀਰ ਨੇ ਕਿਹੜਾ ਪਾਠ ਕਿਸ ਵਿਧੀ ਨਾਲ ਕਿਸ ਸਮੇਂ ਕੀਤਾ, ਹਰ ਇੱਕ ਚੀਜ਼ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਸੋ ਵੀਡੀਓ ਨੂੰ ਬਿਨਾਂ ਸਕਿੱਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ, ਬਹੁਤ ਧਿਆਨ ਨਾਲ ਸੁਣਿਓ, ਸਮਝਿਓ ਤੇ ਸਭ ਤੋਂ ਵੱਡੀ ਚੀਜ਼ ਉਸ ਤੇ ਅਮਲ ਵੀ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਓ। ਤੇ ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਜਿਹੜੀ ਅੱਗੇ ਕੰਟੀਨਿਊ ਕਰਨ ਤੋਂ ਪਹਿਲਾਂ ਨਾ ਮੈਂ ਇੱਕ ਗੱਲ ਜ਼ਰੂਰ ਤੁਹਾਨੂੰ ਕਹੂੰਗੀ ਵੀ ਜਦੋਂ ਵੀ ਆਪਾਂ ਕੋਈ ਵੀ ਪਾਠ ਕਰੀਏ, ਮੈਂ ਇਹ ਨਹੀਂ ਕਹਿੰਦੀ ਵੀ ਕੋਈ ਇੱਕ ਬਾਣੀ 'ਚ ਜ਼ਿਆਦਾ ਸ਼ਕਤੀ ਹੈ, ਹਨਾ, ਬਾਣੀ ਇੱਕ ਸਮਾਨ ਹੀ ਹੈ। ਬਸ ਗੱਲ ਇਹ ਹੁੰਦੀ ਹੈ ਕਿਸੇ ਦਾ ਐਕਸਪੀਰੀਅੰਸ ਕਿਸੇ ਦੀ ਕਿਹੜੀ ਬਾਣੀ ਨਾਲ ਹੁੰਦਾ। ਕੋਈ ਜਿਹੜਾ ਬੰਦਾ ਜਪਜੀ ਸਾਹਿਬ ਦਾ ਪਾਠ ਕਰਦਾ ਉਹਦਾ ਉਹਦੇ ਨਾਲ ਅਰਦਾਸ ਪੂਰੀ ਹੋ ਜਾਂਦੀ ਹੈ, ਕਿਸੇ ਦੀ ਚੌਪਈ ਸਾਹਿਬ ਨਾਲ ਹੋ ਜਾਂਦੀ ਹੈ, ਕਿਸੇ ਦੀ ਸੁਖਮਨੀ ਸਾਹਿਬ ਨਾਲ ਹੋ ਜਾਂਦੀ ਹੈ। ਸੋ ਆਪਦੀ ਆਪਦੀ ਹੱਡ ਬੀਤੀ ਹੁੰਦੀ ਹੈ। ਇਹਦਾ ਮਤਲਬ ਇਹ ਨਹੀਂ ਹੁੰਦਾ ਵੀ ਉਹੀ ਬਾਣੀ ਸਿਰਫ ਸ਼ਕਤੀਸ਼ਾਲੀ ਆ, ਬਾਕੀ ਦੀ ਬਾਣੀ ਨਹੀਂ। ਬਾਣੀ ਇੱਕ ਸਮਾਨ ਹੈ। ਗੱਲ ਹੁੰਦੀ ਹੈ ਉਸ ਇਨਸਾਨ ਦੀ ਭਰੋਸੇ ਦੀ ਵੀ ਜਿਹੜਾ ਬੰਦਾ ਪਾਠ ਕਰਦਾ ਉਹ ਜਿੰਨਾ ਭਰੋਸਾ ਗੁਰੂ ਤੇ ਬਣਾ ਕੇ ਰੱਖਦਾ, ਜਿੰਨਾ ਵਿਸ਼ਵਾਸ ਪਰਮਾਤਮਾ ਤੇ ਬਣਾ ਕੇ ਰੱਖਦਾ, ਤੇ ਵਾਹਿਗੁਰੂ ਵੀ ਉਹ ਤੇ ਜ਼ਰੂਰ ਮਿਹਰ ਕਰਦਾ। ਸੋ ਇੱਦਾਂ ਦੀ ਘਟਨਾ ਇੱਕ ਲੁਧਿਆਣੇ ਦੇ ਵੀਰ ਦੀ ਹੈ ਜਿਹੜੀ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਨੀ ਆ। ਉਹ ਵੀਰ ਕਹਿੰਦਾ ਵੀ ਸਾਡੇ ਵਿਆਹ ਨੂੰ ਦਸ ਸਾਲ ਹੋ ਗਏ ਸੀ, ਸਾਡੇ ਬੱਚਾ ਨਹੀਂ ਹੋ ਰਿਹਾ ਸੀ। ਅਸੀਂ ਕਹਿੰਦੇ ਹਰ ਜਗ੍ਹਾ ਮੱਥਾ ਟੇਕ ਕੇ ਥੱਕ ਗਏ ਸੀ। ਉਹ ਕੋਈ ਬਾਬਾ ਨਹੀਂ ਅਸੀਂ ਛੱਡਿਆ, ਕਹਿੰਦੇ ਕੋਈ ਅਸੀਂ ਪੰਡਤ ਨਹੀਂ ਛੱਡਿਆ, ਕੋਈ ਅਸੀਂ ਡਾਕਟਰ ਨਹੀਂ ਛੱਡਿਆ। ਕਹਿੰਦੇ ਅਸੀਂ ਹਾਰ ਮੰਨ ਚੁੱਕੇ ਸੀ ਵੀ ਸਾਨੂੰ ਐਂ ਲੱਗਦਾ ਸੀ ਵੀ ਹੁਣ ਸਾਡੀ ਕਿਸਮਤ ਦੇ ਵਿੱਚ ਬੱਚਾ ਹੀ ਨਹੀਂ। ਕਹਿੰਦੇ ਅਸੀਂ ਇਹ ਇਹ ਵੀ ਸੋਚਦੇ ਹੁੰਦੇ ਸੀ ਵੀ ਚਾਹੇ ਰੱਬ ਸਾਨੂੰ ਕੁੜੀ ਹੀ ਦੇ ਦੇਵੇ ਪਰ ਸਾਡੇ ਬੱਚਾ ਹੋ ਜਾਵੇ ਤਾਂ ਕਿ ਵੀ ਸਾਡਾ ਆਪਣਾ ਖੂਨ ਹੋਵੇ, ਹਨਾ। ਪਰ ਕਹਿੰਦੇ ਵੀ ਅਸੀਂ ਨਿਰਾਸ਼ ਹੋ ਗਏ, ਸਾਡਾ ਮਨ ਜਿਹੜਾ ਉਹ ਨੈਗੇਟਿਵ ਹੋ ਗਿਆ ਸੀ ਬਿਲਕੁਲ ਵੀ, ਅਸੀਂ ਆਸ ਛੱਡਤੀ ਸੀ ਮੈਂ ਤੇ ਮੇਰੇ ਘਰ ਵਾਲੀ ਨੇ। ਪਰ ਕਹਿੰਦੇ ਇਸੇ ਦੌਰਾਨ ਨਾ ਇੱਕ ਵਾਰੀ ਸਾਨੂੰ ਕੋਈ ਮਤਲਬ ਕਿ ਕਿਸੇ ਨੇ ਦੱਸਿਆ ਵੀ ਤੁਸੀਂ ਨਾ ਉੱਥੇ ਜਾਓ, ਦਰਬਾਰ ਸਾਹਿਬ ਜਾਓ ਅਤੇ ਉੱਥੇ ਧੰਨ ਧੰਨ ਬਾਬਾ ਦੀਪ ਸਿੰਘ ਦੇ ਸਥਾਨ 'ਤੇ ਜਾਓ, ਉੱਥੇ ਜਾ ਕੇ ਨਾ ਤੁਸੀਂ ਚਾਲੀ ਚੁਪਹਿਰਾ ਸਾਹਿਬ ਸੁੱਖੋ। ਠੀਕ ਹੈ, ਹੁਣ ਤੁਸੀਂ ਸੋਚੋਗੇ ਵੀ ਚਾਲੀ ਚੁਪਹਿਰਾ ਸਾਹਿਬ ਤਾਂ ਬਹੁਤ ਜ਼ਿਆਦਾ ਹੁੰਦੇ ਨੇ, ਹੈ ਨਾ। ਤਾਂ ਉਹਨਾਂ ਨੇ ਕਿਹਾ ਵੀ ਕਹਿੰਦੇ ਵੀ ਪਰ ਅਸੀਂ ਉਹ ਵੀ ਕਰਨ ਲਈ ਤਿਆਰ ਸੀ, ਕਿਉਂਕਿ ਚਾਲੀ ਤੁਹਾਨੂੰ ਪਤਾ ਇੱਕ ਜਿਹੜਾ ਹੈਗਾ ਮਹੀਨਾ ਹੈ ਨਾ, ਉਹਦੇ ਵਿੱਚ ਚਾਰ ਹਫ਼ਤੇ ਆਉਂਦੇ ਆ, ਅਤੇ ਤੁਸੀਂ ਆਪ ਹਿਸਾਬ ਲਾ ਲਓ, ਕਈ ਲੋਕ ਬੁੱਧਵਾਰ ਨੂੰ ਵੀ ਜਾ ਕੇ ਚੁਪਹਿਰਾ ਸਾਹਿਬ ਕੱਟਦੇ ਆ, ਕਈ ਐਤਵਾਰ ਨੂੰ ਵੀ ਕੱਟਦੇ ਆ, ਕਈ ਸ਼ਨੀਵਾਰ ਨੂੰ ਵੀ ਕੱਟਦੇ ਆ, ਹੈ ਨਾ। ਅਤੇ ਤੁਸੀਂ ਆਪ ਹੀ ਹਿਸਾਬ ਲਾ ਲਓ ਵੀ ਮਹੀਨੇ ਦੇ ਵਿੱਚ ਵੱਧ ਤੋਂ ਵੱਧ ਬੰਦਾ ਚਾਰ ਚੁਪਹਿਰਾ ਸਾਹਿਬ ਕੱਟ ਸਕਦਾ। ਪਰ ਉਹ ਕਹਿੰਦੇ ਅਸੀਂ ਉਹ ਵੀ ਕੱਟਣ ਲਈ ਤਿਆਰ ਸੀਗੇ, ਚਾਲੀ ਚੁਪਹਿਰਾ ਸਾਹਿਬ ਵੀ ਕੱਟਣ ਲਈ ਤਿਆਰ ਸੀਗੇ। ਕਹਿੰਦੇ ਸਾਨੂੰ ਨਾ ਉਸ ਇਨਸਾਨ ਨੇ ਇਹ ਕਿਹਾ ਸੀ ਵੀ ਜਿੱਡੀ ਵੱਡੀ ਮਨੋਕਾਮਨਾ ਹੋਵੇ ਨਾ ਤਾਂ ਸੇਵਾ ਵੀ ਓਡੀ ਵੱਡੀ ਹੋਣੀ ਚਾਹੀਦੀ ਆ। ਕਹਿੰਦੇ ਮਨ ਵਿੱਚ ਇਹ ਨਾ ਸੋਚੋ ਵੀ ਚਾਲੀ ਚੁਪਹਿਰਾ ਸਾਹਿਬ ਤਾਂ ਬਹੁਤ ਲੰਬਾ ਸਮਾਂ, ਕਹਿੰਦੇ ਵਿਸ਼ਵਾਸ ਰੱਖਿਓ, ਇਹ ਨਹੀਂ ਪਤਾ ਪਰਮਾਤਮਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਤੁਹਾਡੀ ਪਹਿਲੇ ਚੁਪਹਿਰਾ ਸਾਹਿਬ 'ਤੇ ਤੁਹਾਡੀ ਜਿਹੜੀ ਅਰਦਾਸ ਹੈ ਉਹ ਪੂਰੀ ਕਰ ਦੇਵੇ। ਕਹਿੰਦੇ ਅਸੀਂ ਆਖਿਆ ਵੀ ਚਲੋ ਦੇਖਦੇ ਹਾਂ। ਕਹਿੰਦੇ ਅਸੀਂ ਚਾਰ ਚੁਪਹਿਰਾ ਸਾਹਿਬ ਤਾਂ ਕੱਟੇ, ਚਾਰ ਚੁਪਹਿਰਾ ਸਾਹਿਬ ਤੋਂ ਬਾਅਦ ਜਦੋਂ ਅਸੀਂ ਪੰਜਵਾਂ ਚੁਪਹਿਰਾ ਸਾਹਿਬ ਕੱਟਿਆ, ਕਹਿੰਦੇ ਨਾ ਉਸ ਪੰਜਵਾਂ ਚੁਪਹਿਰਾ ਸਾਹਿਬ ਕੱਟ ਕੇ ਜਦੋਂ ਅਸੀਂ ਘਰ ਵਾਪਸ ਆ ਗਏ, ਉਸ ਤੋਂ ਬਾਅਦ ਅਸੀਂ ਛੇਵੇਂ ਚੁਪਹਿਰਾ ਸਾਹਿਬ ਲਈ ਜਾਣਾ ਸੀ। ਕਹਿੰਦੇ ਅਸੀਂ ਉਹ ਸੋਚ ਰਹੇ ਸੀ ਵੀ ਚੱਲ ਛੇ ਚੁਪਹਿਰਾ ਸਾਹਿਬ ਹੋ ਜਾਣਗੇ ਹੁਣ ਅਤੇ ਮਹਾਰਾਜ ਕਿਰਪਾ ਕਰੂ ਚਾਲੀ ਚੁਪਹਿਰਾ ਸਾਹਿਬ ਵੀ ਆਪ ਹੀ ਪੂਰੇ ਕਰਵਾ ਲਓ। ਕਹਿੰਦੇ ਪਰ ਪਤਾ ਨਹੀਂ ਕਿਉਂ ਜਿਉਂ-ਜਿਉਂ ਅਸੀਂ ਚੁਪਹਿਰਾ ਸਾਹਿਬ ਕੱਟਦੇ ਜਾ ਰਹੇ ਸੀ ਹਰ ਯਾਨੀ ਕਿ ਹਫ਼ਤੇ, ਕਹਿੰਦੇ ਤਿਉਂ-ਤਿਉਂ ਸਾਡਾ ਜਿਹੜਾ ਭਰੋਸਾ ਉਹ ਗੁਰੂ 'ਤੇ ਵੱਧਦਾ ਜਾ ਰਿਹਾ ਸੀ, ਹੋਰ ਜ਼ਿਆਦਾ ਵਿਸ਼ਵਾਸ ਵੱਧਦਾ ਜਾ ਰਿਹਾ ਸੀ। ਸਾਨੂੰ ਇਹ ਲੱਗਦਾ ਸੀ ਵੀ ਕਿਉਂਕਿ ਨਾ ਜਦੋਂ ਬਾਣੀ ਜਪਦੇ ਸੀ, ਕਹਿੰਦੇ ਸਾਡੇ ਮਨ ਨੂੰ ਸਕੂਨ ਹੀ ਇੰਨਾ ਮਿਲਦਾ ਸੀ, ਕਹਿੰਦੇ ਸਾਨੂੰ ਐ ਪੋਜ਼ੀਟਿਵ ਸੋਚ ਆਉਣੀ ਸ਼ੁਰੂ ਹੋ ਗਈ ਵੀ ਸਾਨੂੰ ਲੱਗਿਆ ਵੀ ਪਤਾ ਨਹੀਂ ਕਿਉਂ ਵੀ ਐਂ ਲੱਗਦਾ ਵੀ ਇੱਥੇ ਸਾਡੀ ਅਰਦਾਸ ਪ੍ਰਵਾਨ ਹੋਊਗੀ। ਕਹਿੰਦੇ ਜਦੋਂ ਸਾਨੂੰ ਸਮਝ ਲਓ ਚਾ ਕਿੱਥੇ ਦਾ ਸੀ, ਕਹਿੰਦੇ ਚੁਪਾ ਚਾਲੀ ਚੁਪਹਿਰਾ ਸਾਹਿਬ ਸੁੱਖੇ ਸੀ, ਕਿੱਥੇ ਸਿਰਫ ਹਲੇ ਸਾਨੂੰ ਚਾਲੀ ਦਿਨ ਹੋਏ ਸੀ ਕਹਿੰਦੇ ਜਾਂਦਿਆਂ ਨੂੰ। ਕਹਿੰਦੇ ਮੇਰੀ ਨਾ ਜਿਹੜੀ ਵਾਈਫ ਆ, ਕਹਿੰਦੇ ਉਹਨੂੰ ਨਾ ਯਾਨੀ ਕਿ ਦਿਨ ਟੱਪ ਗਏ। ਕਹਿੰਦੇ ਸਾਨੂੰ ਐਂ ਲੱਗਿਆ ਵੀ ਸ਼ਾਇਦ ਵੈਸੇ ਹੀ ਕਈ ਵਾਰੀ ਖਾਧੇ ਪੀਤੇ ਦਾ, ਕਿਉਂਕਿ ਕਹਿੰਦੇ ਨਾ ਮਨ ਇੰਨਾ ਜ਼ਿਆਦਾ ਨਿਰਾਸ਼ ਹੋਇਆ ਪਿਆ ਸੀ ਵੀ ਛੇਤੀ ਵਿਸ਼ਵਾਸ ਹੀ ਨਹੀਂ ਕਰ ਪਾ ਰਿਹਾ ਸੀ। ਕਹਿੰਦੇ ਮੇਰੇ ਘਰ ਵਾਲੀ ਨੇ ਮੈਨੂੰ ਕਿਹਾ ਵੀ ਆਪਾਂ ਡਾਕਟਰ 'ਤੇ ਜਾ ਕੇ ਟੈਸਟ ਕਰਾ ਕੇ ਆਈਏ। ਕਹਿੰਦੇ ਜਦੋਂ ਜਾ ਕੇ ਤੁਹਾਨੂੰ ਪਤਾ ਹੀ ਹੈ ਨਾ ਬਾਥਰੂਮ ਟੈਸਟ ਹੁੰਦਾ, ਕਹਿੰਦੇ ਉਹ ਟੈਸਟ ਕਰਵਾਇਆ, ਉਹ ਟੈਸਟ ਪੋਜ਼ੀਟਿਵ ਆਇਆ। ਕਹਿੰਦੇ ਸਾਨੂੰ ਟੈਸਟ 'ਤੇ ਆਪਦੀਆਂ ਅੱਖਾਂ 'ਤੇ ਵਿਸ਼ਵਾਸ ਨਹੀਂ ਰਿਹਾ, ਸਾਡੇ ਕਹਿੰਦੇ ਖੁਸ਼ੀ ਦੇ ਨਾਲ ਹੰਝੂ ਆਉਣੇ ਸ਼ੁਰੂ ਹੋ ਗਏ। ਕਹਿੰਦੇ ਵੀ ਸਾਨੂੰ ਫਿਰ ਵੀ ਮਨ ਵਿੱਚ ਕਿਤੇ ਨਾ ਕਿਤੇ ਇਹ ਲੱਗੇ ਵੀ ਕਿਤੇ ਸਾਡਾ ਇਹ ਸੁਪਨਾ ਨਾ ਹੋਵੇ, ਕਿਤੇ ਸਾਡਾ ਇਹ ਵਹਿਮ ਨਾ ਹੋਵੇ ਵੀ ਅਸੀਂ ਅੱਜ ਤੱਕ ਕੋਈ ਦਵਾਈ ਨਹੀਂ ਛੱਡੀ, ਕੋਈ ਡਾਕਟਰ ਨਹੀਂ ਛੱਡਿਆ, ਕੋਈ ਬਾਬਾ ਨਹੀਂ ਛੱਡਿਆ, ਕੋਈ ਧਾਗਾ ਤਵੀਤ ਨਹੀਂ ਛੱਡਿਆ, ਕੋਈ ਅਸੀਂ ਪੰਡਤ ਨਹੀਂ ਛੱਡਿਆ, ਵੀ ਇਹ ਕਿਵੇਂ ਹੋ ਸਕਦਾ ਵੀ ਜੋ ਅੱਠ ਸਾਲਾਂ ਤੋਂ ਨਹੀਂ ਹੋਇਆ ਉਹ ਆਹ ਚਾਲੀ ਦਿਨਾਂ ਦੇ ਵਿੱਚ ਵੀ ਸਾਡੀ ਜਿਹੜੀ ਆ ਵੀ ਸਾਨੂੰ ਇੱਕ ਉਮੀਦ ਦੀ ਕਿਰਨ ਦਿਖਣੀ ਸ਼ੁਰੂ ਹੋ ਗਈ।
ਤੇ ਕਹਿੰਦੇ ਪਰ ਕਹਿੰਦੇ ਅੱਜ ਹੋਰ ਕੱਲ੍ਹ ਹੋਰ, ਕਹਿੰਦੇ ਪਹਿਲਾਂ ਸਾਨੂੰ ਮਨ ਵਿੱਚ ਐ ਟੈਸਟ ਦੇਖਣ ਤੋਂ ਬਾਅਦ ਵੀ ਸਾਨੂੰ ਮਨ ਵਿੱਚ ਵਹਿਮ ਸੀਗਾ ਵੀ ਕਿਤੇ ਸਾਡੀ ਇਹ ਸੁਪਨਾ ਨਾ ਹੋਵੇ, ਕਿਤੇ ਵਹਿਮ ਨਾ ਹੋਵੇ, ਕਿ ਇਹ ਸੱਚੀ ਸੱਚ ਹੋ ਸਕਦਾ। ਕਹਿੰਦੇ ਜਦੋਂ ਅਸੀਂ ਥੋੜ੍ਹੇ ਦਿਨ ਪਾ ਕੇ ਫਿਰ ਟੈਸਟ ਕਰਵਾਇਆ, ਉਹ ਟੈਸਟ ਵੀ ਪੋਜ਼ੀਟਿਵ ਆਇਆ। ਕਹਿੰਦੇ ਫਿਰ ਸਾਨੂੰ ਇਹ ਲੱਗਿਆ ਵੀ ਨਹੀਂ, ਸਾਡਾ ਇਹ ਵਹਿਮ ਨਹੀਂ, ਵਾਕਈ ਸਾਡੀ ਪਰਮਾਤਮਾ ਨੇ ਸੁਣ ਲਈ। ਕਹਿੰਦੇ ਫਿਰ ਅਸੀਂ ਮਤਲਬ ਜਦੋਂ ਚੁਪਹਿਰਾ ਸਾਹਿਬ ਆਉਣਾ ਨਾ ਜਿਹੜਾ ਦਿਨ, ਕਹਿੰਦੇ ਫਿਰ ਸਾਨੂੰ ਪਹਿਲਾਂ ਹੀ ਐਂ ਲੱਗਣ ਲੱਗ ਜਾਣਾ ਵੀ ਕਦੋਂ ਛੇਤੀ ਉੱਥੇ ਪਹੁੰਚੀਏ, ਕਦੋਂ ਅਸੀਂ ਹਾਜ਼ਰੀ ਲਵਾਈਏ, ਵੀ ਅਸੀਂ ਸਭ ਤੋਂ ਪਹਿਲਾਂ ਪਹੁੰਚ ਕੇ ਬੈਠ ਜਾਣਾ। ਕਹਿੰਦੇ ਸਾਡੇ ਮਨ ਨੂੰ ਇੰਨੀ ਤਾਂਘ ਰਹਿਣੀ, ਕਿਉਂਕਿ ਸਾਨੂੰ ਕਹਿੰਦੇ ਬਾਬਾ ਦੀਪ ਸਿੰਘ ਜੀ ਨੇ ਉਹ ਖੁਸ਼ੀ ਦਿੱਤੀ ਸੀ ਜਿਹੜੀ ਖੁਸ਼ੀ ਤੋਂ ਅਸੀਂ ਅੱਠ ਸਾਲ ਤੋਂ ਦਵਾਈਆਂ ਖਾ ਰਹੇ ਸੀ। ਪਹਿਲਾਂ ਤਾਂ ਕਹਿੰਦੇ ਸੀ ਦੋ ਸਾਲ ਤਾਂ ਚਲੋ ਐਂ ਕੱਢ ਦਿੱਤਾ ਵੀ ਚਲੋ ਕੋਈ ਗੱਲ ਨਹੀਂ, ਹਾਲੇ ਜ਼ਿਆਦਾ ਟਾਈਮ ਨਹੀਂ ਹੋਇਆ ਵਿਆਹ ਹੋਏ ਨੂੰ, ਬੱਚਾ ਹੋ ਜਾਏਗਾ। ਲੇਕਿਨ ਜਦੋਂ ਦੋ ਸਾਲ ਤੋਂ ਉੱਪਰ ਹੋ ਗਿਆ, ਫਿਰ ਸਾਨੂੰ ਕਹਿੰਦੇ ਅਸੀਂ ਦਵਾਈ ਖਾਣੀ ਸ਼ੁਰੂ ਕਰਤੀ। ਫਿਰ ਅੱਠ ਸਾਲ ਤੱਕ ਕਹਿੰਦੇ ਅਸੀਂ ਕੋਈ ਡਾਕਟਰ ਛੱਡੇ ਨਹੀਂ, ਲੇਕਿਨ ਕਹਿੰਦੇ ਜੋ ਚੀਜ਼ ਲਈ ਅਸੀਂ ਇੰਨੇ ਟਾਈਮ ਤੋਂ ਤਰਸ ਰਹੇ ਸੀ, ਕਹਿੰਦੇ ਉਹ ਪਰਮਾਤਮਾ ਨੇ ਦਿੱਤੀ। ਕਹਿੰਦੇ ਅਸੀਂ ਕੁੜੀ ਮੰਗ ਰਹੇ ਸੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਫਿਰ ਇੱਕ ਸਾਲ ਬਾਅਦ ਸਾਡੇ ਝੋਲੀ ਦੇ ਵਿੱਚ ਪੁੱਤਰ ਦੀ ਦਾਤ ਬਖਸ਼ਿਸ਼ ਕੀਤੀ। ਤੇ ਕਹਿੰਦੇ ਚਾਲੀ ਦਿਨਾਂ ਬਾਅਦ ਦੇਖੋ ਜਿਹੜਾ ਟੈਸਟ ਆ ਪੋਜ਼ੀਟਿਵ ਆ ਗਿਆ। ਤੇ ਹੁਣ ਇੱਥੇ ਗੱਲ ਹੁੰਦੀ ਆ ਭਰੋਸੇ ਦੀ। ਉਹਨਾਂ ਨੇ ਕਿਹਾ, ਕਹਿੰਦੇ ਵੀ ਅਸੀਂ ਜਿਨ੍ਹਾਂ ਨੇ ਸਾਨੂੰ ਦੱਸਿਆ ਸੀ ਵੀ ਉਹਨਾਂ ਨੇ ਇੱਕ ਗੱਲ ਸਾਨੂੰ ਕਹੀ ਸੀ ਵੀ ਭਰੋਸਾ ਰੱਖਿਓ, ਮਨ ਵਿੱਚ ਕਿੰਤੂ ਪਰੰਤੂ ਕਦੋਂ ਕਿਵੇਂ ਇਹ ਚੀਜ਼ਾਂ ਨਾ ਸੋਚਿਓ, ਵੀ ਜੇ ਇਹ ਚੀਜ਼ਾਂ ਸੋਚੋਗੇ, ਮਨ ਵਿੱਚ ਇਹ ਖਿਆਲ ਲੈ ਕੇ ਆਵੋਗੇ, ਤਾਂ ਫਿਰ ਇਹਦਾ ਮਤਲਬ ਤੁਹਾਡਾ ਜਿਹੜਾ ਭਰੋਸਾ ਉਹ ਪਰਮਾਤਮਾ ਤੇ ਵੀ ਪੱਕਾ ਨਹੀਂ ਹੈ, ਹਨਾ। ਤੇ ਕਹਿੰਦੇ ਵੀ ਫਿਰ ਜਿਹੜੀ ਅਰਦਾਸ ਉਹ ਛੇਤੀ ਪ੍ਰਵਾਨ ਨਹੀਂ ਹੁੰਦੀ, ਕਿਉਂਕਿ ਭਰੋਸਾ ਹੀ ਉਹ ਚੀਜ਼ ਹੈ। ਦੇਖੋ ਭਰੋਸੇ ਦੇ ਸਿਰ ਤੇ ਆਪਾਂ ਵੱਡੀਆਂ ਵੱਡੀਆਂ ਜੰਗਾਂ ਜਿੱਤ ਲੈਂਦੇ ਹਾਂ, ਤੇ ਜੇ ਪਰਮਾਤਮਾ ਨੂੰ ਵੀ ਪਾਉਣਾ ਹੈ ਤਾਂ ਉਹਦਾ ਵੀ ਸਹੀ ਰਸਤਾ ਜਿਹੜਾ ਉਹ ਭਰੋਸਾ ਗਾ। ਹੋ ਸਕਦਾ ਵੀ ਹਾਲੇ ਆਪਣਾ ਜਿਹੜਾ ਕੋਈ ਕੰਮ ਹੈ ਉਹਦਾ ਸਹੀ ਸਮੇਂ ਨਾ ਆਇਆ ਹੋਵੇ, ਲੇਕਿਨ ਰੱਬ ਤੇ ਭਰੋਸਾ ਬਣਾ ਕੇ ਰੱਖੋ, ਕਿਸੇ ਦਾ ਮਾੜਾ ਨਾ ਸੋਚੋ। ਜੋ ਕੋਈ ਮਾੜਾ ਕਰਦਾ ਹੈ ਜਾਂ ਉਹ ਕਰਦਾ ਉਹਦਾ ਰੱਬ ਆਪ ਹੀ ਹੈ ਨਾ ਹਿਸਾਬ ਕਿਤਾਬ ਕਰਦਾ। ਤੇ ਪਰ ਆਪਦੇ ਸੋਚ ਦੇ ਵਿੱਚ ਕਦੇ ਨੈਗੇਟਿਵ ਸੋਚ ਨਾ ਆਉਣ ਦਿਓ ਵੀ ਕਦੋਂ ਹੋਊਗਾ, ਕਿਵੇਂ ਹੋਊਗਾ, ਕਿਉਂ ਨਹੀਂ ਹੋ ਰਿਹਾ, ਜਾਂ ਫਲਾਨੇ ਦਾ ਹੋ ਗਿਆ ਸਾਡਾ ਕਿਉਂ ਨਹੀਂ ਹੋ ਰਿਹਾ ਕੰਮ, ਹੈ ਨਾ। ਜ਼ਰੂਰ ਹੋਊਗਾ, ਬਸ ਗੱਲ ਇਹ ਹੁੰਦੀ ਹੈ ਵੀ ਜਿਹਦਾ ਕੰਮ ਬਣ ਗਿਆ ਉਹਦਾ ਭਰੋਸਾ ਛੇਤੀ ਬਣ ਗਿਆ ਤੇ ਆਪਣਾ ਹਲੇ ਬਣਿਆ ਨਹੀਂ। ਸੋ ਉਮੀਦ ਕਰਦੇ ਹਾਂ ਅੱਜ ਦੀ ਇਹ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਪਿੱਛੇ ਥੋੜਾ ਖੜਕਾ ਹੁੰਦਾ ਜੀ, ਮਾਫ ਕਰਿਓ। ਤੇ ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਚਲੋ ਜੀ ਵੀਡੀਓ ਦਾ ਵੀ ਕਰਦੇ ਆਂ ਐਂਡ, ਮਿਲਦੇ ਆਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।